ਅਸ਼ੀਸ਼ ਕਿਤਾਵਾ ਜਿੰਦਾਬਾਦ ਜਿੰਦਾਬਾਦ ਗ੍ਰਾਮ ਪੰਚਾਇਤ ਵਾਟਰ ਸਪਲਾਈ ਪੰਪਰੇਟਰ ਐਸੋਸੀਏਸ਼ਨ ਜਿੰਦਾਬਾਦ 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 ਗ੍ਰਾਮ ਪੰਚਾਇਤ ਵਾਟਰ ਸਪਲਾਈ ਪੰਪਰੇਟਰ ਐਸੋਸੀਏਸ਼ਨ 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 ਜਿੰਦਾਬਾਦ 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 ਗ੍ਰਾਮ ਪੰਚਾਇਤ ਵਾਟਰ ਸਪਲਾਈ ਪੰਪਰੇਟਰ ਐਸੋਸੀਏਸ਼ਨ ਜਿੰਦਾਬਾਦ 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 ਗ੍ਰਾਮ ਪੰਚਾਇਤ ਵਾਟਰ ਸਪਲਾਈ ਪੰਪਰੇਟਰ ਐਸੋਸੀਏਸ਼ਨ ਜਿੰਦਾਬਾਦ ਜਿੰਦਾਬਾਦ ਧੰਨਵਾਦ ਇਹ ਲਾਜ਼ਮੀ ਅੱਛੀ ਜਿਹੀ ਵੀਡੀਓ ਹੋਣੀ ਹੈ ਉਹ ਵੀਡੀਓ ਦੇ ਵਿੱਚ ਸਾਡੀ ਜੋ ਪ੍ਰੋਪੋਜ਼ਲ ਇੱਕੋ ਪਹਿਲਾਂ ਪਹਿਲਾਂ ਤਿਆਰ ਹੋ ਠੀਕ ਪਹਿਲਾਂ ਆਪਣੇ ਡਿਪਾਰਟਮੈਂਟ ਨੂੰ ਸਾਰਿਆਂ ਨੂੰ ਕਹ ਦਿੱਤਾ ਕਿ ਲਈ ਗ੍ਰਾਮ ਪੰਚਾਇਤ ਵਾਟਰ ਸਪਲਾਈ ਪੰਪਰੇਟਰ ਐਸੋਸੀਏਸ਼ਨ ਪ੍ਰਦੇਸ਼ ਪ੍ਰਦੇਸ਼ਕਾ ਨੰਬਰ 296 ਮੇਰਾ ਨਾਮ ਸਾਹਿਬ ਸਿੰਘ ਜਿਲ੍ਹਾ ਪ੍ਰਧਾਨ ਕੋਟਾਸਪੁਰ ਮੈਂ ਆਪਣੀ ਐਸੋਸੀਏਸ਼ਨ ਦੀ ਅੱਜ ਜੋ ਮੀਟਿੰਗ ਹੋਈ ਸੀ ਜੀ ਕਲਾਨੌਰ ਉੱਥੇ ਆਪਣੇ ਜੋ ਮੇਰੇ ਪੰਪਲੇਟਰ ਐਸੋਸੀਏਸ਼ਨ ਦੇ ਨਾਲ ਜੁੜੇ ਹਨ ਉਹਨਾਂ ਦੇ ਨਾਲ ਮੀਟਿੰਗ ਕੀਤੀ ਜੋ ਸਾਡੀ 24 ਤਰੀਕ ਦੀ ਮੀਟਿੰਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਦੀ ਟੀਮਾਂ ਅਤੇ ਕੈਪਟਨ ਮੰਤਰੀ ਗੁਰਦੀਪ ਸਿੰਘ ਢਾਲੀਵਾਲ ਦੇ ਨਾਲ ਹੋਈ ਉਸ ਉਹ ਮੀਟਿੰਗ ਬਹੁਤ ਹੀ ਸਜੱਜੇ ਢੰਗ ਦੇ ਨਾਲ ਹੋਈ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਕਿ ਤੁਹਾਡੀ ਜੋ ਮੀਟਿੰਗ ਮਈ ਮਹੀਨੇ ਦੇ ਵਿੱਚ ਹੋਵੇਗੀ ਉਹ ਉਸ ਮੀਟਿੰਗ ਦੇ ਵਿੱਚ ਤੁਹਾਡੀ ਜੋ ਪ੍ਰਪੋਜ਼ਲ ਹੈ ਰੈਡੀ ਕਰਕੇ ਤੁਹਾਡਾ ਹਲ ਕੀਤਾ ਜਾਵੇਗਾ ਉਹਦੇ ਵਿੱਚ ਸਾਡੀਆਂ ਮੁੱਖ ਮੰਗਾਂ ਸਨ ਕਿ ਜੋ ਸਾਡੇ ਪੰਪਰੇਟਰ ਪੰਜਾਬ ਦੇ ਵਿੱਚੋਂ ਕੱਢੇ ਗਏ ਹਨ ਉਹਨਾਂ ਦੀ ਬਹਾਲੀ ਵਾਸਤੇ ਸੀ ਸੋ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀ ਮਾਨ ਨੇ ਸਾਨੂੰ ਕਿਹਾ ਕਿ ਅਸੀਂ ਜਲਦੀ ਤੋਂ ਜਲਦੀ ਲੈਟਰ ਜੋ ਹੈ ਵੀਡੀਓ ਸਾਹਿਬ ਨੂੰ ਕੱਢਾਂਗੇ ਸਖਤੀ ਦੇ ਨਾਲ ਕਿ ਉਹ ਤੁਹਾਡੇ ਪੰਪਰੇਟਰ ਅਜੇ ਤੱਕ ਬਹਾਲ ਨਹੀਂ ਹੋਏ ਕਿਉਂਕਿ 3-4 ਮਹੀਨੇ ਪਹਿਲਾਂ ਦਾ ਲੈਟਰ ਇਸ਼ੂ ਹੋਇਆ ਉਹ ਹੋਇਆ ਹੈ ਤੇ ਸਰਕਾਰ ਕੋਈ ਵੀ ਅਧਿਕਾਰੀ ਇਹਨਾਂ ਦਾ ਕੋਈ ਵੀ ਇਹਨਾਂ ਨੂੰ ਮੰਨ ਨਹੀਂ ਰਿਹਾ ਸਰਪੰਚ ਨਹੀਂ ਇਸ ਲੈਟਰ ਨੂੰ ਮੰਨ ਰਹੇ ਵੀਡੀਓ ਸਾਹਿਬ ਨਹੀਂ ਮੰਨ ਰਹੇ ਸੋ ਉਹਨਾਂ ਨੇ ਵਿਸ਼ਵਾਸ ਦਿਵਾਇਆ ਸੀ ਕਿ ਅਸੀਂ ਸਖਤੀ ਦੇ ਨਾਲ ਵੀਡੀਓ ਸਾਹਿਬ ਨੂੰ ਕੋਈ ਲੈਟਰ ਕੱਢਾਂਗੇ ਕਿਉਂਕਿ ਜੋ ਵੀ ਤੁਹਾਡੇ ਪੰਜਾਬ ਦੇ ਵਿੱਚ ਪੰਪਰੇਟਰ ਬਹਾਲ ਨਹੀਂ ਹੋਏ ਉਹ ਜਲਦੀ ਤੋਂ ਜਲਦੀ ਕੀਤੇ ਜਾਣਗੇ। ਅਤੇ ਦੂਜੀ ਮੰਗ ਸਾਡੀ ਇਹ ਸੀ ਕਿ ਸਾਡੇ ਪੰਪਰੇਟਰ ਵੀਰਾਂ ਨੂੰ ਤਨਖਾਹਾਂ ਨਾ ਮਾਤਰ ਮਿਲ ਰਹੀਆਂ ਹਨ। 2000-2500 ਲਾਸਟ 5000 ਤੋਂ ਤੱਕ ਸਾਨੂੰ ਤਨਖਾਹਾਂ ਮਿਲ ਰਹੀਆਂ ਹਨ। ਇਹਦੇ ਵਿੱਚ ਸਾਰਾ ਰਿਪੇਅਰ ਦਾ ਖਰਚਾ ਸਾਰਾ ਸਾਡਾ ਆਪਣਾ ਹੁੰਦਾ ਹੈ। ਜੋ ਵੀ ਇਹਦੇ ਵਿੱਚੋਂ ਅਸੀਂ ਤਨਖਾਹਾਂ ਵੀ ਕੱਟਣੀਆਂ ਹੁੰਦੀਆਂ ਨੇ ਰਿਪੇਅਰ ਵੀ ਕਰਨੀ ਹੁੰਦੀ ਆ ਸਾਰਾ ਸਿਸਟਮ ਸਾਡਾ ਇਹ ਨਹੀਂ ਕਿ ਅਸੀਂ ਸੋਚਣ ਆਪਣਾ ਤੇ ਘਰ ਜਾ ਕੇ ਬਹਿ ਰਹਿਣਾ ਸਾਰਾ ਖਰਚਾ ਸਾਡਾ ਹੁੰਦਾ ਤੇ ਫਿਰ ਇਹਦੇ ਵਿੱਚੋਂ ਤਨਖਾਹਾਂ ਕੱਢ ਕੇ ਵੀ ਅਸੀਂ ਆਪਣੇ ਜੋ ਪਰਿਵਾਰਾਂ ਦਾ ਢਿੱਡ ਪਾਲਣਾ ਹੁੰਦਾ ਸੋ ਸਰਕਾਰ ਤੇ ਅੱਗੇ ਅਸੀਂ ਮੰਗ ਰੱਖੀ ਸੀ ਕਿ ਸਾਨੂੰ ਕੋਈ ਡੀਸੀ ਜੇਡ ਦੇ ਉੱਤੇ ਤਨਖਾਹਾਂ ਜੋ ਹਰਿਆਣੇ ਨੇ ਸਰਕਾਰ ਨੇ ਸਾਨੂੰ ਬਲਾਉਟ ਕੀਕੀਆਂ ਹੋਈਆਂ ਹਨ ਉਹਨਾਂ ਨੂੰ ਉਹਦੇ ਹਿਸਾਬ ਦੇ ਨਾਲ ਹੀ ਸਾਨੂੰ ਤਨਖਾਹਾਂ ਦਿੱਤੀਆਂ ਜਾਣ। ਸੋ ਸਰਕਾਰ ਨੇ ਸਾਨੂੰ ਕਿਹਾ ਸੀ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਜੀਮਾ ਨੇ ਕਿ ਤੁਹਾਨੂੰ 19ਵੇਂ ਵਿੱਤ ਕਮਿਸ਼ਨ ਦੇ ਵਿੱਚੋਂ 60% ਦੇ ਹਿਸਾਬ ਦੇ ਨਾਲ ਤੁਹਾਨੂੰ ਤਨਖਾਹਾਂ ਦਿੱਤੀਆਂ ਜਾਣਗੀਆਂ। ਸੋ ਪ੍ਰਪੋਜ਼ਲ ਤੁਹਾਡੀ ਰੈਡੀ ਹੋ ਜਾਵੇਗੀ ਮਈ ਦੇ ਲਾਸਟ ਦੇ ਵਿੱਚ ਤੁਹਾਡੀ ਜੋ ਮੀਟਿੰਗ ਹੋਵੇਗੀ ਉਹਦੇ ਵਿੱਚ ਜੋ ਵੀ ਤੁਹਾਡਾ ਹਸਾਕ ਦਾ ਕੀਤਾ ਜਾਵੇਗਾ। ਸੋ ਤੀਜੀ ਮੰਗ ਸਾਡੀ ਸੀ ਸਿਹਤ ਬੀਮੇ ਦੇ ਬਾਰੇ ਅਸੀਂ ਹਰਪਾਲ ਸਿੰਘ ਜੀਮਾ ਨੂੰ ਕਿਹਾ ਸੀ ਕਿ ਸਾਨੂੰ ਸਿਹਤ ਬੀਮੇ ਦੇ ਘੇਰੇ ਚ ਲਿਆਂਦਾ ਜਾਵੇ। ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਕਿ 10 ਲੱਖ ਦਾ ਬੀਮਾ ਜੋ ਮੁੱਖ ਮੰਤਰੀ ਯੋਜਨਾ ਦੇ ਤਹਿਤ ਚੱਲ ਰਿਹਾ ਹੈ ਉਹ ਵੀ ਤੁਹਾਡਾ ਜੋ ਸਿਹਤ ਵਿਭਾਗ ਦੇ ਡਿਪਾਰਟਮੈਂਟ ਦੇ ਅਧਿਕਾਰੀ ਉੱਤੇ ਬੈਠੇ ਸਨ ਉਹਨਾਂ ਨੇ ਕਿਹਾ ਸੀ ਕਿ ਤੁਹਾਨੂੰ ਸਿਹਤ ਬੀਮੇ ਦੇ ਘੇਰੇ ਚ 10 ਲੱਖ ਦਾ ਬੀਮਾ ਜੋ ਤੁਹਾਡਾ ਕੀਤਾ ਜਾਵੇ ਤੇ ਜੇਕਰ ਨਹੀਂ ਕਰਦੀ ਤੁਹਾਡੇ ਮੰਗਾਂ ਪੂਰੀਆਂ ਜੇ ਨਹੀਂ ਇਹ ਮੰਗਾਂ ਮੰਨਦੇ ਤਾਂ ਸਾਡਾ ਅਗਲਾ ਐਕਸ਼ਨ ਧਰਨੇ ਪਰਿਵਾਰਾਂ ਸਮੇਤ ਧਰਨੇ ਧਰਨਾ ਸੰਗਰੂਰ ਵਿਥੇ ਸੀਐਮ ਦੀ ਕੋਠੀ ਤੇ ਮੂਰੇ ਲੱਗੇਗਾ ਜੇ ਇਹ ਮੀਟਿੰਗ ਨਹੀਂ ਮਿਲਦੀ ਸਾਨੂੰ ਤੇ ਪਰ ਜੱਥੇਬੰਦੀ ਦੇ ਨਾਲ ਜਿਹੜੇ 1000 ਆਪਰੇਟਰ ਜੁੜਿਆ ਹੋਇਆ ਉਹ ਵੀ ਅਸੀਂ ਉਸ ਇੰਡੀਆ ਕ੍ਰਾਈਮ ਨਿਊਜ਼ ਜ਼ੁਲਮ ਕੇ ਖਿਲਾਫ ਜੰਗ ਆਪ ਦੇਖ ਰਹੇ ਹੈ ਇੰਡੀਆ ਕ੍ਰਾਈਮ ਨਿਊਜ਼